ਪੰਥਕ ਸਫਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਹੋਈ ਕਾਰਵਾਈ ਨੂੰ ਲੈ ਕੇ ਮੁਖ਼ਤਲਿਫ ਕਿਸਮ ਦੇ ਵਿਚਾਰ ਪੇਸ਼ ਆਉਣ ਲੱਗੇ ਨੇ। ਹਾਲਾਂਕਿ ਵੱਧ ਤੌਰ ਦੇ ਉੱਤੇ ਤਾਂ ਇਸ ਐਕਸ਼ਨ ਦੀ ਨਿਖੇਧੀ ਕੀਤੀ ਜਾ ਰਹੀ ਹੈ। ਵੱਧ ਤੌਰ ਦੇ ਉੱਤੇ ਤਾਂ ਇਹੀ ਕਿਹਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਾਣ ਬੁੱਝ ਕੇ ਫਸਾਇਆ ਗਿਆ ਯੂਏਪੀਏ ਦੇ ਵਿੱਚ। ਹਾਲਾਂਕਿ ਇਹ ਪੱਲਾ ਜ਼ਰੂਰ ਭਾਰੀ ਹੈ, ਪਰ ਦੂਜੇ ਪਾਸੇ ਦੀ ਆਵਾਜ਼ ਵੀ ਗੂੰਜਣ ਲੱਗ ਗਈ ਹੈ। ਯਾਨੀ ਕਿ ਇੱਕ ਇਹੋ ਜਿਹਾ ਪੱਖ ਵੀ ਸਾਹਮਣੇ ਆ ਰਿਹਾ ਹੈ ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸ ਐਕਸ਼ਨ ਦਾ ਲਾਹਾ ਹੋ ਸਕਦਾ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਲਜ਼ਾਮ ਹੁਣ ਤੱਕ ਜਿਹੜੇ ਇਸ ਸੰਬੰਧੀ ਆ ਉਹ ਇਹ ਲਾਏ ਗਏ ਹੈ ਕਿ ਯੂਏਪੀਏ ਲਾਉਣ ਦਾ ਕਾਰਨ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਉਮਰ ਭਰ ਦਾ ਐਕਸ਼ਨ ਕਰਨਾ ਹੈ। ਇਹ ਇਲਜ਼ਾਮ ਲਗਾਤਾਰ ਲਗਾਏ ਜਾ ਰਹੇ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੇ ਉੱਤੇ ਹੁਣ ਤੱਕ ਇਹ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਗੁਰਪ੍ਰੀਤ ਸਿੰਘ ਹਰੀਨੌ ਕਾਂਡ ਦੇ ਵਿੱਚ ਉਹ ਸ਼ਾਮਿਲ ਸੀਗੇ ਜਾਂ ਉਹਨਾਂ ਦਾ ਕੋਈ ਲਿੰਕ ਗੈਂਗਸਟਰ ਅਰਸ਼ ਡੱਲਾ ਦੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸੇ ਸੰਬੰਧੀ ਉਹ ਜਿਹੜਾ ਪੱਲਾ ਆ, ਜਿਹੜਾ ਭਾਰੀ ਪੱਲਾ ਆ, ਉਹ ਇਹ ਬਾਰ-ਬਾਰ ਇਲਜ਼ਾਮ ਲਾ ਰਿਹਾ ਹੈ ਕਿ ਉਸੇ ਮਾਮਲੇ ਸੰਬੰਧੀ ਨੱਬੇ ਦਿਨ ਲੰਘ ਜਾਣੇ ਸੀ ਔਰ ਚਾਰਜ ਸ਼ੀਟ ਜਿਹੜੀ ਅਜੇ ਤੱਕ ਪੇਸ਼ ਨਹੀਂ ਹੋਈ, ਔਰ ਉਸੇ ਨੂੰ ਕੰਪਨਸੇਟ ਕਰਨ ਵਾਸਤੇ ਇਸ ਐਕਸ਼ਨ ਨੂੰ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਨੇ, ਯਾਨੀ ਕਿ ਯੂਏਪੀਏ ਨੂੰ ਲਾਉਣ ਦੇ ਇਲਜ਼ਾਮ ਇਸ ਕਰਕੇ ਲਗਾਏ ਜਾ ਰਹੇ ਨੇ। ਹਾਲਾਂਕਿ ਇੱਕ ਦੂਸਰਾ ਪੱਖ ਜਿਹੜਾ ਇਸ ਸੰਬੰਧੀ ਉਹ ਇਹ ਕਹਿ ਰਿਹਾ ਕਿ ਇਸ ਐਕਸ਼ਨ ਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਿੱਧਾ ਫਾਇਦਾ ਪਹੁੰਚ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਕਈ ਇਹੋ ਜਿਹੇ ਬਿਆਨ ਸਾਹਮਣੇ ਆਏ ਨੇ, ਕਈ ਇਹੋ ਜਿਹੀਆਂ ਜਥੇਬੰਦੀਆਂ ਦੇ ਆਗੂ ਸਾਹਮਣੇ ਆਏ ਨੇ ਜਾਂ ਅੰਦਰ ਖਾਤੇ ਗੱਲ ਕਰਦੇ ਵੀ ਦੱਸੇ ਗਏ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਪਹਿਲਾਂ ਐਮਪੀ ਬਣੇ ਸੀ ਤਾਂ ਉਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਤਹਿਤ ਸਜ਼ਾ ਕੱਟ ਰਹੇ ਸੀ। ਲਗਾਤਾਰ ਉਹਨਾਂ ਦੇ ਉੱਤੇ ਐਨਐਸਏ ਦੀ ਪਕੜ ਜਿਹੜੀ ਹੈ ਉਹ ਕੱਸਦੀ ਜਾ ਰਹੀ ਸੀ ਔਰ ਉਸ ਚੀਜ਼ ਦਾ ਉਹਨਾਂ ਨੂੰ ਡਾਇਰੈਕਟਲੀ ਔਰ ਇਨਡਾਇਰੈਕਟਲੀ ਫਾਇਦਾ ਪਹੁੰਚਿਆ। ਹੁਣ ਇਹ ਪੱਖ ਇਹ ਦੁਬਾਰਾ ਕਹਿ ਰਿਹਾ ਹੈ ਕਿ ਜਿਹੜਾ ਇਹ ਐਕਸ਼ਨ ਹੋਇਆ ਹੁਣ ਇਹਦਾ ਫਾਇਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀਹ ਸੌ ਸਤਾਈ ਦੇ ਵਿੱਚ ਮਿਲ ਸਕਦਾ ਹੈ। ਹਾਲਾਂਕਿ ਇਹ ਇੱਕ ਬਹੁਤ ਹੀ ਜ਼ਿਆਦਾ ਹਾਈਪੋਥੈਟੀਕਲ ਸਿਚੁਏਸ਼ਨ ਜਿਹੜੀ ਆ ਉਹ ਕ੍ਰੀਏਟ ਕੀਤੀ ਗਈ ਹੈ, ਪਰ ਇਮੋਸ਼ਨਲ ਸੈਂਟੀਮੈਂਟ ਨੂੰ ਲੈ ਕੇ ਇਹ ਪੱਖ, ਇਹ ਤੱਥ ਜਿਹੜਾ ਪੇਸ਼ ਕਰਨ ਦੀ ਕੋਸ਼ਿਸ਼ ਕਈ ਜਥੇਬੰਦੀਆਂ ਦੇ ਕਈ ਆਗੂ ਕਰਦੇ ਸੁਣਾਈ ਦਿੱਤੇ ਨੇ। ਹਾਲਾਂਕਿ ਇੱਕ ਪਾਸੇ ਯੂਏਪੀਏ ਤਹਿਤ ਕਾਰਵਾਈ ਹੋਈ ਹੈ ਔਰ ਉਸ ਕਾਰਵਾਈ ਦੀ ਨਿਖੇਧੀ ਜਿਹੜੀ ਹੈ ਉਹ ਪੰਥਕ ਸਫਾਂ ਦੇ ਵਿੱਚ ਜ਼ਰੂਰ ਕੀਤੀ ਜਾ ਰਹੀ ਹੈ, ਪਰ ਵਿੱਚ ਵਿਚਾਲੇ ਇਹ ਇੱਕ ਨੈਰੇਟਿਵ ਵੀ ਉੱਭਰ ਕੇ ਸਾਹਮਣੇ ਆ ਰਿਹਾ। ਹੁਣ ਤੁਹਾਡੀ ਇਸ ਨੈਰੇਟਿਵ ਬਾਰੇ ਕੀ ਰਾਏ ਹੈ, ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ one india punjabi ਤੇ।